Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਇਹ ਤਸਵੀਰ ਦੇਖ ਕੇ ਤੁਹਾਡੇ ਵੀ ਪੈਰਾਂ ਥੱਲੇ ਜ਼ਮੀਨ ਨਿਕਲ ਜਾਣੀ, ਕਿਉਂਕਿ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਦੋਵੇਂ ਤੀਵੀਂ ਆਦਮੀ ਦੁਕਾਨਦਾਰ ਦੀ ਅੱਖਾਂ ਦੇ ਵਿੱਚ ਘੱਟਾ ਪਾ ਕੇ ਕਿਸ ਤਰ੍ਹਾਂ ਚੋਰੀ ਨੂੰ ਜਿਹੜਾ ਅੰਜਾਮ ਦਿੰਦੇ ਨੇ। ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰਾਂਗੇ। ਦੇਖ ਸਕਦੇ ਤੁਸੀਂ ਕਿਸ ਤਰ੍ਹਾਂ ਪਹਿਲਾਂ ਇੱਕ ਦੁਕਾਨ ਦੇ ਵਿੱਚ ਝਾਂਜਰਾਂ ਦੇਖਣ ਵੜਦੇ ਨੇ ਸੁਨਿਆਰੇ ਦੀ ਦੁਕਾਨ ਦੇ ਅੰਦਰ, ਤੇ ਉਸ ਦੇ ਬਾਅਦ ਦੇਖਦੇ ਦੇਖਦੇ ਜਿਹੜੀ ਇੱਕ ਔਰਤ ਆ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਝਾਂਜਰ ਨੂੰ ਜਿਹੜੀ ਆਪਣੇ ਕੋਲ ਲੁਕਾਉਂਦੀ ਹੋਈ ਨਜ਼ਰ ਆਉਂਦੀ ਆ ਤੇ ਚੋਰੀ ਕਰਕੇ ਮਿੰਟਾਂ 'ਚ ਫਰਾਰ ਹੋ ਜਾਂਦੇ। ਇਹਨਾਂ ਦੀ ਕੋਈ ਪਹਿਲੀ ਚੋਰੀ ਨਹੀਂ, ਪਹਿਲਾਂ ਵੀ ਕਈ ਵਾਰ ਇਸਨਾਂ ਨੇ ਚੋਰੀ ਨੂੰ ਅੰਜਾਮ ਦਿੱਤਾ। ਤੋਂ ਖਾਸ ਕਰਕੇ ਖਿਆਲ ਰੱਖਣ ਦੀ ਲੋੜ ਆ ਅਜਿਹੇ ਲੋਕਾਂ ਦੀ, ਖਾਸ ਕਰਕੇ ਜਿਹੜੇ ਦੁਕਾਨਦਾਰ ਵੀਰ ਆ ਉਹ ਅਜਿਹੇ ਲੋਕਾਂ ਦਾ ਖਿਆਲ ਰੱਖਣ, ਕਿਉਂਕਿ ਸਮਾਨ ਦੇਖਣ ਆਉਂਦੇ ਨੇ ਤੇ ਬਾਅਦ ਵਿੱਚ ਲੱਖਾਂ ਰੁਪਏ ਦੀ ਚੋਰੀ ਇਸੇ ਤਰ੍ਹਾਂ ਕਰ ਜਾਂਦੇ ਨੇ। ਕੋਈ ਗੋਲਡ ਦਾ ਸਮਾਨ ਹੁੰਦਾ, ਕੋਈ ਸਿਲਵਰ ਦਾ ਸਮਾਨ ਹੁੰਦਾ, ਤਾਂ ਉਸ ਨੂੰ ਜਿਹੜਾ ਆ ਚੋਰੀ ਕਰਕੇ ਲੈ ਜਾਂਦੇ ਨੇ। ਪਰ ਜਦੋਂ ਲਗਾਤਾਰ ਕਈ ਵਾਰ ਇਹ ਚੋਰੀ ਨੂੰ ਅੰਜਾਮ ਦਿੰਦੇ ਨੇ ਤਾਂ ਦੁਕਾਨਦਾਰ ਵੀ ਇਹਨਾਂ ਉੱਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੰਦੇ ਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਬਾਅਦ ਵਿੱਚ ਪੁਲਿਸ ਨੂੰ ਜਿਹੜਾ ਆ ਉਹ ਬੁਲਾਇਆ ਜਾਂਦਾ, ਸੀਸੀਟੀਵੀ ਫੁਟੇਜ ਖੰਗਾਲੀ ਜਾਂਦੀ ਆ। ਤਾਂ ਦੇਖ ਕੇ ਇੱਕ ਵਾਰ ਤਾਂ ਹੈਰਾਨ ਰਹਿ ਜਾਂਦੇ ਨੇ ਦੁਕਾਨਦਾਰ ਕਿ ਅਸੀਂ ਤਾਂ ਸਿਰਫ ਸਮਾਨ ਦਿਖਾਉਂਦੇ ਰਹਿ ਜਾਂਦੇ ਆ, ਇੱਕ ਵਾਰ ਪਿੱਛੇ ਨੂੰ ਮੂੰਹ ਘੁਮਾਇਆ ਜਾਂ ਗੱਲੇ ਵੱਲ ਮੂੰਹ ਘੁਮਾਇਆ ਤੇ ਉਸੇ ਸਕਿੰਟ ਉਸੇ ਪਲ ਦੇ ਵਿੱਚ ਇਹ ਚੋਰ ਜਦੇ ਝਪੱਟਾ ਮਾਰ ਕੇ, ਦੇਖੋ ਦੇਖੋ ਔਰਤ ਨੇ ਕਿਸ ਤਰ੍ਹਾਂ ਜਿਹੜਾ ਜਦੇ ਹੀ ਇੱਕਦਮ ਝਾਂਜਰ ਨੂੰ ਆਪਣੇ ਜਿਹੜਾ ਬੁੱਕਲ ਦੇ ਵਿੱਚ ਲੁਕੋ ਲਿਆ, ਬੁੱਕਲ ਦੇ ਵਿੱਚ ਪਰਸ ਆ, ਉਸ ਦੇ ਵਿੱਚ ਇੱਕ ਸਕਿੰਟ ਦੇ ਵਿੱਚ ਝਾਂਜਰ ਨੂੰ ਪਾ ਲਿਆ ਤੇ ਪਤਾ ਵੀ ਨਹੀਂ ਲੱਗਣ ਦਿੱਤਾ। ਤਾਂ ਇਸ ਤਰ੍ਹਾਂ ਦੇ ਜਿਹੜੇ ਆ ਕਾਂਡ ਕਰਦੇ, ਜਦੋਂ ਸੀਸੀਟੀਵੀ ਫੁਟੇਜ ਨਿਕਲ ਕੇ ਸਾਹਮਣੇ ਆਉਂਦੀ ਤਾਂ ਫਿਰ ਦੁਬਾਰਾ ਇਹਨਾਂ ਨੂੰ ਅੜਿੱਕੇ ਚੜਾਇਆ ਜਾਂਦਾ ਆ, ਤਾਂ ਪੁਲਿਸ ਨੂੰ ਬੁਲਾ ਕੇ ਪੁਲਿਸ ਦੇ ਕੋਲ ਇਹਨਾਂ ਨੂੰ ਫੜਾ ਦਿੱਤਾ ਜਾਂਦਾ। ਤਾਂ ਤਸਵੀਰ ਜਿਹੜੀ ਆ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਚੋਰੀ ਨੂੰ ਅੰਜਾਮ ਦਿੱਤਾ ਗਿਆ ਆ। ਇਹਨਾਂ ਕਹਿ ਸਕਦੇ ਹਾਈ ਐਂਡ ਜੋੜਾ ਆ, ਇਹ ਹਾਈ ਐਂਡ ਚੋਰ ਚੋਰਨੀ ਦਾ ਜੋੜਾ ਆ ਜਿਹੜਾ ਦਿਨ ਦਿਹਾੜੇ ਕਾਂਡ ਕਰਦਾ ਫਿਰਦਾ ਸੀਗਾ, ਜਿਨ੍ਹਾਂ ਨੂੰ ਕਹਿ ਸਕਦੇ ਕਿ ਕਿਸ ਤਰ੍ਹਾਂ ਪਹਿਲਾਂ ਦੁਕਾਨਦਾਰ ਦੀ ਅੱਖਾਂ ਦੇ ਵਿੱਚ ਘੱਟਾ ਪਾਇਆ ਜਾਂਦਾ ਸੀਗਾ ਤੇ ਉਸ ਦੇ ਬਾਅਦ ਚੋਰੀ ਕਰ ਲਿਆ ਜਾਂਦਾ ਸੀਗਾ ਸਮਾਨ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਹਰ ਇੱਕ ਤੱਕ ਵੀਡੀਓ ਪਹੁੰਚਾ ਦਿਓ ਤਾਂ ਕਿ ਸਤਰਕ ਰਹਿਣ ਹਰ ਕੋਈ, ਹਰ ਕੋਈ ਦੁਕਾਨਦਾਰ ਤੱਕ ਇਹ ਵੀਡੀਓ ਪਹੁੰਚਾ ਦਿਓ ਤਾਂ ਕਿ ਪਤਾ ਲੱਗੇ ਕਿ ਅਜਿਹੇ ਲੋਕਾਂ ਤੋਂ ਬਚ ਕੇ ਰਹਿਣਾ ਆਪਾਂ ਨੇ। ਜੇ ਕੋਈ ਸਮਾਨ ਖਰੀਦਣ ਆਉਂਦਾ ਤਾਂ ਖਾਸ ਕਰਕੇ ਖਿਆਲ ਰੱਖਣਾ ਉਹਨਾਂ ਦਾ, ਤੇ ਖਾਸ ਕਰਕੇ ਸਮਾਨ ਜ਼ਿਆਦਾ ਕੱਢ ਕੇ ਉਹਨਾਂ ਸਾਹਮਣੇ ਨਹੀਂ ਰੱਖਣਾ, ਕਿਉਂਕਿ ਦੇਖੋ ਕਾਫੀ ਸਾਰਾ ਸਮਾਨ ਕੱਢ ਕੇ ਉਹਨਾਂ ਸਾਹਮਣੇ ਰੱਖ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਜਿਵੇਂ ਮੌਕਾ ਮਿਲਿਆ ਔਰਤ ਨੂੰ ਤਾਂ ਔਰਤ ਨੇ ਝਪੱਟਾ ਮਾਰ ਕੇ ਇੱਕ ਝਾਂਜਰ ਦਾ ਜੋੜਾ ਜਿਹੜਾ ਲੁਕੋ ਲਿਆ। ਹਾਲਾਂਕਿ ਪਹਿਲੀ ਵੀਡੀਓ ਨਹੀਂ, ਪਹਿਲਾਂ ਵੀ ਕਈ ਇਹਨਾਂ ਨੇ ਚੋਰੀਆਂ ਨੂੰ ਅੰਜਾਮ ਦਿੱਤਾ ਪਰ ਅੜਿੱਕੇ ਨਹੀਂ ਚੜ੍ਹ ਰਹੇ ਸੀਗੇ, ਪਰ ਹੁਣ ਲੁਧਿਆਣਾ ਦੇ ਵਿੱਚ ਇਹਨਾਂ ਨੂੰ ਅੜਿੱਕੇ ਚੜ੍ਹਾ ਲਿਆ ਗਿਆ। ਤਾਂ ਲੁਧਿਆਣਾ ਵਿੱਚ ਹਾਲਾਂਕਿ ਵਾਰਦਾਤਾਂ ਅਜਿਹੀਆਂ ਬਹੁਤ ਸਾਰੀਆਂ ਹੁੰਦੀਆਂ ਨੇ, ਬੇਸ਼ਰਮ ਲੋਕ ਨੇ ਅਜਿਹਾ ਕਾਰਾ ਕਰਦੇ ਨੇ, ਸੋਚਦੇ ਨਹੀਂ ਇੱਕ ਵਾਰ ਵੀ ਕਿ ਅਸੀਂ ਕੀ ਕਰਨ ਜਾ ਰਹੇ ਹਾਂ, ਸਾਨੂੰ ਕੀ ਸਜ਼ਾ ਮਿਲ ਸਕਦੀ ਆ, ਪ੍ਰਸ਼ਾਸਨ ਕਾਨੂੰਨੀ ਕਾਰਵਾਈ ਹੋ ਸਕਦੀ ਜਾਂ ਲੋਕ ਸਾਨੂੰ ਫੜ ਕੇ ਸਾਨੂੰ ਸਜ਼ਾ ਦੇ ਸਕਦੇ ਆ। ਤਾਂ ਤਸਵੀਰਾਂ ਇਸ ਵੇਲੇ ਦੀਆਂ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਚੋਰ ਚੋਰਨੀ ਦਾ ਜੋੜਾ ਜਿਹੜਾ ਉਹ ਕਾਬੂ ਕੀਤਾ ਗਿਆ ਆ। ਇਹ ਔਰਤ ਜਿਹੜੀ ਨਾ ਤਾਂ ਇਹਨਾਂ ਨੇ ਮੂੰਹ ਸਿਰ ਲਪੇਟਿਆ, ਦੇਖੋ ਸ਼ਰੇਆਮ ਚੋਰੀ ਕਰਦੇ ਨੇ। ਨਾਰਮਲ ਲੱਗਦਾ ਦੁਕਾਨਦਾਰਾਂ ਨੂੰ ਕਿ ਤਾਂ ਸਾਡੇ ਗਾਹਕ ਨੇ। ਦੁਕਾਨਦਾਰ ਗਾਹਕ ਨੂੰ ਰੱਬ ਵਰਗਾ ਦਰਜਾ ਦਿੰਦੇ ਨੇ, ਰੱਬ ਦਾ ਰੂਪ ਸਮਝਦੇ ਨੇ, ਪਰ ਇਹ ਤਾਂ ਹੋਰ ਹੀ ਕਾਰਾ ਜਿਹੜਾ ਇਹਨਾਂ ਨੇ ਕਰਕੇ ਰੱਖ ਦਿੱਤਾ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ।